ਪ੍ਰਿਯੰਕਾ ਤੇ ਪਰਿਣੀਤੀ ਚੋਪੜਾ ਤੋਂ ਖਫਾ ਹੈ ਮੀਰਾ ਚੋਪੜਾ। ਕਿਹਾ ਕਿ ਇਹਨਾਂ ਐਕਟ੍ਰੈਸਸ ਦੇ ਵੱਲੋਂ ਕਦੀ ਵੀ ਨਹੀਂ ਕੀਤੀ ਗਈ ਇੰਡਸਟਰੀ ਦੇ ਵਿੱਚ ਸਪੋਰਟ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ। ਸੋ ਅੱਜ ਅਸੀਂ ਗੱਲਬਾਤ ਕਰਾਂਗੇ ਮੀਰਾ ਚੋਪੜਾ ਦੇ ਬਾਰੇ, ਜੋ ਕਿ ਇੱਕ ਵੱਡਾ ਨਾਮ ਹੈ, ਫੇਮਸ ਨਾਮ ਹੈ। ਕਈਆਂ ਨੂੰ ਸੋਚ ਕੇ ਜ਼ਰੂਰ ਯਾਦ ਆਇਆ ਹੋਊਗਾ ਕਿ ਐਕਟਰੈਸ ਦੇ ਬਾਰੇ ਕਦੀ ਸੁਣਿਆ ਤਾਂ ਨਹੀਂ ਹੈ, ਪਰ ਮੈਂ ਦੱਸ ਦਵਾਂ ਕਿ ਸਾਊਥ ਇੰਡਸਟਰੀ ਦੇ ਵਿੱਚ ਮੀਰਾ ਚੋਪੜਾ ਜੋ ਹੈ ਇੱਕ ਪਪੂਲਰ ਐਕਟਰੈਸ ਦੇ ਵਿੱਚ ਸ਼ੁਮਾਰ। ਸੋ ਇਹਨਾਂ ਦੀ ਗੱਲ ਕਰੀਏ ਤੇ ਪ੍ਰਿਯੰਕਾ ਤੇ ਪਰਿਣੀਤੀ ਚੋਪੜਾ ਦੀ ਕਜ਼ਨ ਸਿਸਟਰ ਵੀ ਆ, ਤੇ ਇਹਨਾਂ ਦੇ ਵੱਲੋਂ ਹਾਲ ਹੀ ਦੇ ਵਿੱਚ ਇੱਕ ਨਾਰਾਜ਼ਗੀ ਵੀ ਜ਼ਾਹਰ ਕੀਤੀ ਗਈ ਸੀ। ਇਹ ਨਾਰਾਜ਼ਗੀ ਪ੍ਰਿਯੰਕਾ ਤੇ ਪਰਿਣੀਤੀ ਚੋਪੜਾ ਦੇ ਨਾਲ ਸੀਗੀ। ਦਰਅਸਲ ਐਕਟਰੈਸ ਦੀ ਗੱਲ ਕਰੀਏ ਤਾਂ ਇਹਨਾਂ ਦੇ ਵੱਲੋਂ ਦੋ ਹਜ਼ਾਰ ਸੋਲਾਂ ਦੇ ਵਿੱਚ ਸ਼ਰਮਨ ਜੋਸ਼ੀ ਦੇ ਨਾਲ ਫਿਲਮ ਉੱਨੀ ਵੀਹ ਤੋਂ ਡੈਬਿਊ ਕੀਤਾ ਗਿਆ ਸੀਗਾ, ਤੇ ਇਸ ਫਿਲਮ ਦੇ ਬਾਅਦ ਇਹਨਾਂ ਨੂੰ ਬਾਲੀਵੁੱਡ ਦੇ ਵਿੱਚ ਕੁਝ ਖਾਸ ਪ੍ਰੋਜੈਕਟਸ ਨਹੀਂ ਮਿਲੇ ਸੀਗੇ, ਜਿਸ ਤੋਂ ਬਾਅਦ ਐਕਟਰੈਸ ਨੇ ਸਾਊਥ ਇੰਡਸਟਰੀ ਦਾ ਰੁਖ ਕੀਤਾ ਸੀਗਾ। ਉੱਥੇ ਬਹੁਤ ਸਾਰੀਆਂ ਫਿਲਮਾਂ ਮਿਲੀਆਂ ਸੀਗੀਆਂ, ਜਿਸ ਕਰਕੇ ਹੁਣ ਐਕਟਰੈਸ ਜੋ ਆ ਉੱਥੇ ਇੱਕ ਵੱਡਾ ਨਾਮ ਹੈ। ਇੱਥੋਂ ਦੀ ਗੱਲ ਕਰੀਏ ਤੇ ਹਾਲ ਹੀ ਦੇ ਵਿੱਚ ਐਕਟਰੈਸ ਦੀ ਬਾਲੀਵੁੱਡ ਦੀ ਸੈਕਿੰਡ ਫਿਲਮ ਸਫੇਦ ਆਉਣ ਵਾਲੀ ਹੈ। ਇਹ ਫਿਲਮ ਜੋ ਆ ਦੋ ਦਿਨ ਬਾਅਦ ਯਾਨੀ ਕਿ ਛੱਬੀ ਦਸੰਬਰ ਨੂੰ ਰਿਲੀਜ਼ ਹੋਵੇਗੀ, ਤੇ ਇਸ ਦੀ ਪ੍ਰੋਮੋਸ਼ਨ ਦੌਰਾਨ ਐਕਟਰੈਸ ਨੇ ਇੰਟਰਵਿਊ ਦੇ ਵਿੱਚ ਖੁਲਾਸਾ ਕੀਤਾ ਕਿ ਪ੍ਰਿਯੰਕਾ ਚੋਪੜਾ ਤੇ ਪਰਿਣੀਤੀ ਚੋਪੜਾ ਵੱਲੋਂ ਕਦੇ ਵੀ ਉਹਨਾਂ ਨੂੰ ਸਪੋਰਟ ਨਹੀਂ ਕੀਤੀ ਗਈ। ਹਾਲਾਂਕਿ ਜਦੋਂ ਪ੍ਰਿਯੰਕਾ ਚੋਪੜਾ ਬਾਲੀਵੁੱਡ ਦੇ ਵਿੱਚ ਸੈਟਲ ਹੋ ਚੁੱਕੀ ਸੀ, ਵੱਡਾ ਨਾਮ ਬਣ ਗਿਆ ਸੀ ਤੇ ਹਾਲੀਵੁੱਡ ਚਲੇ ਗਏ ਸੀ, ਤਾਂ ਪਰਿਣੀਤੀ ਜਦੋਂ ਇੰਡਸਟਰੀ ਦੇ ਵਿੱਚ ਆਈ ਸੀਗੀ ਤੇ ਪ੍ਰਿਯੰਕਾ ਚੋਪੜਾ ਵੱਲੋਂ ਕਾਫੀ ਜ਼ਿਆਦਾ ਸਪੋਰਟ ਕੀਤੀ ਗਈ ਸੀ, ਪ੍ਰਮੋਟ ਵੀ ਕੀਤਾ ਗਿਆ ਸੀਗਾ। ਤਾਂ ਜਦੋਂ ਉਹਨਾਂ ਦੀ ਪਹਿਲੀ ਫਿਲਮ ਆਣੀ ਸੀ ਪਰਿਣੀਤੀ ਚੋਪੜਾ ਦੀ, ਤਾਂ ਐਕਟਰੈਸ ਪ੍ਰਿਯੰਕਾ ਚੋਪੜਾ ਇਸ ਦੇ ਉੱਤੇ ਗੱਲਬਾਤ ਕਰਦੀ ਹੋਈ ਨਜ਼ਰ ਆ ਰਹੀ ਸੀਗੀ। ਪਰ ਜਦੋਂ ਮੀਰਾ ਚੋਪੜਾ ਵੱਲੋਂ ਡੈਬਿਊ ਕੀਤਾ ਗਿਆ ਤਾਂ ਨਾ ਹੀ ਪਰਿਣੀਤੀ ਚੋਪੜਾ ਵੱਲੋਂ, ਨਾ ਹੀ ਪ੍ਰਿਯੰਕਾ ਚੋਪੜਾ ਵੱਲੋਂ ਕੋਈ ਵੀ ਗੱਲਬਾਤ ਕੀਤੀ ਗਈ, ਅਜਿਹਾ ਮੀਰਾ ਚੋਪੜਾ ਦਾ ਕਹਿਣਾ ਸੀ। ਜਿਸ ਤੋਂ ਬਾਅਦ ਐਕਟਰੈਸ ਦਾ ਕਹਿਣਾ ਸੀਗਾ ਕਿ ਸਾਨੂੰ ਫੇਕ ਚੀਜ਼ਾਂ ਦਿਖਾਉਣ ਦੀ ਕੋਈ ਜ਼ਰੂਰਤ ਨਹੀਂ ਹੈ ਕਿ ਸਾਡੇ ਰਿਸ਼ਤੇ ਬਹੁਤ ਵਧੀਆ ਨੇ, ਪਰ ਅਸਲ 'ਚ ਅਜਿਹਾ ਕੁਝ ਵੀ ਨਹੀਂ ਹੈ। ਅਸੀਂ ਕੋਈ ਖਾਸ ਬੌਂਡ ਇੱਕ ਦੂਸਰੇ ਦੇ ਨਾਲ ਸ਼ੇਅਰ ਨਹੀਂ ਕਰਦੀਆਂ। ਉਹ ਮੇਰੀਆਂ ਭੈਣਾਂ ਤਾਂ ਹੈ, ਪਰ ਭੈਣਾਂ ਵਰਗਾ ਸਾਡੇ ਦਰਮਿਆਨ ਕੁਝ ਵੀ ਨਹੀਂ ਹੈ। ਕਿਉਂਕਿ ਐਕਟਰੈਸ ਨੇ ਇਹ ਨਾਰਾਜ਼ਗੀ ਜ਼ਾਹਰ ਕਰਦਿਆਂ ਹੋਇਆ ਕਿਹਾ ਕਿ ਜਦੋਂ ਮੈਂ ਇੰਡਸਟਰੀ ਦੇ ਵਿੱਚ ਡੈਬਿਊ ਕੀਤਾ ਸੀਗਾ ਤਾਂ ਮੈਨੂੰ ਕਿਸੇ ਵੀ ਐਕਟਰੈਸ ਦੇ ਜੋ ਉਹਨਾਂ ਦੀ ਕਜ਼ਨ ਸੀਗੀਆਂ ਉਹਨਾਂ ਦੇ ਵੱਲੋਂ ਸਪੋਰਟ ਨਹੀਂ ਮਿਲੀ ਸੀਗੀ। ਜਿਸ ਤੋਂ ਬਾਅਦ ਐਕਟਰੈਸ ਨੇ ਕਿਹਾ ਕਿ ਮੈਨੂੰ ਕਿਸੇ ਦੀ ਮਦਦ ਦੀ ਜ਼ਰੂਰਤ ਵੀ ਨਹੀਂ ਹੈ, ਇੱਥੋਂ ਤੱਕ ਕਿ ਨਾ ਹੀ ਮੈਨੂੰ ਕਿਸੇ ਨੇ ਸਪੋਰਟ ਦੀ ਆਫਰ ਕੀਤੀ ਸੀਗੀ, ਸੋ ਮੈਂ ਆਪਣੇ ਦਮ ਦੇ ਉੱਤੇ ਹੀ ਇੰਡਸਟਰੀ ਦੇ ਵਿੱਚ ਕੰਮ ਕਰਾਂਗੀ। ਤਾਂ ਐਕਟਰੈਸ ਨੇ ਇਸ ਦੇ ਨਾਲ ਹੀ ਕਿਹਾ ਕਿ ਇੱਕ ਪਰਿਵਾਰ ਦੀਆਂ ਤਿੰਨ ਚਾਰ ਕੁੜੀਆਂ ਬਾਲੀਵੁੱਡ ਇੰਡਸਟਰੀ ਦੇ ਵਿੱਚ ਨੇ, ਪਰ ਇੱਕ ਦੂਸਰੇ ਦੀ ਮਦਦ ਵੀ ਕਰਦੀਆਂ ਨੇ, ਪਰ ਮੇਰੇ ਨਾਲ ਕਦੇ ਵੀ ਅਜਿਹਾ ਨਹੀਂ ਹੋਇਆ। ਤੇ ਇਸ ਦੇ ਨਾਲ ਹੀ ਐਕਟਰੈਸ ਨੇ ਕਿਹਾ ਕਿ ਦੋ ਕਜ਼ਨ ਸਿਸਟਰ ਜਿਵੇਂ ਕਿ ਪ੍ਰਿਯੰਕਾ ਚੋਪੜਾ, ਪਰਿਣੀਤੀ ਚੋਪੜਾ, ਉਹਨਾਂ ਦੇ ਨਾਲ ਹਮੇਸ਼ਾ ਹੀ ਉਸ ਦਾ ਦੂਰ ਦਾ ਰਿਸ਼ਤਾ ਰਿਹਾ ਹੈ। ਹਾਲਾਂਕਿ ਉਸਨੇ ਇਹ ਵੀ ਕਿਹਾ ਕਿ ਉਹਨਾਂ ਨਾਲ ਚੰਗੇ ਰਿਸ਼ਤੇ ਹੋਣ ਦਾ ਉਹ ਦਿਖਾਵਾ ਨਹੀਂ ਕਰਦੀ, ਕਿਉਂਕਿ ਇਸ ਦੇ ਨਾਲ ਕੁਝ ਵੀ ਹਾਸਲ ਨਹੀਂ ਹੋਵੇਗਾ ਤੇ ਨਾ ਹੀ ਅਜਿਹਾ ਕੁਝ ਹੈ। ਤੇ ਇਹ ਕਹਿਣਾ ਸੀ ਐਕਟਰੈਸ ਮੀਰਾ ਚੋਪੜਾ ਦਾ। ਸੋ ਤੁਹਾਡਾ ਇਸ ਦੇ ਉੱਤੇ ਕੀ ਕੁਝ ਕਹਿਣਾ ਹੈ, ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ।